ਜਮਾਤ ਤੇ ਆ ਕੇ ਬਹੁਤ ਖੁਸ਼ੀ ਮਿਲਦੀ ਆ। ਅੱਜ ਦੇ ਇਸ ਪਵਿੱਤਰ ਤਿਉਹਾਰ ਤੇ ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ ਤੇ ਢੇਰ ਸਾਰੀਆਂ ਸ਼ੁਭਕਾਮਨਾਵਾਂ। ਅੱਜ ਇੰਨਾ ਲੰਬਾ ਸਮਾਂ ਰੋਜ਼ੇ ਰੱਖ ਕੇ ਉਸ ਅੱਲਾਹ ਨੂੰ, ਉਹਨਾਂ ਦੀ ਸਤੁਤੀ, ਉਹਨਾਂ ਦੀ ਉਪਾਸਨਾ ਔਰ ਉਹਨਾਂ ਤੋਂ ਮੰਗ ਕੀਤੀ ਕਿ ਸਾਰਿਆਂ ਨੂੰ ਤਾਕਤ ਦੇਵੇ ਔਰ ਜਿਹੜੀ ਪ੍ਰਥਾ ਉਹਨਾਂ ਨੇ ਚੈਰਿਟੀ ਦੀ ਸ਼ੁਰੂ ਕੀਤੀ ਸੀਗੀ ਈਦ ਦੇ ਵਿੱਚ, ਉਹਨੂੰ ਹਰ ਇੱਕ ਅਪਣਾ ਕੇ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਦੀ ਸੇਵਾ ਜਿਹੜੀ ਆ ਉਹ ਕੀਤੀ ਜਾਵੇ। ਅੱਜ ਇਹ ਜਮਾਤ ਲਈ, ਮੈਂ ਸਮਝਦਾ ਇਲਾਕੇ ਲਈ ਫਖਰ ਵਾਲੀ ਗੱਲ ਹੈ ਕਿ ਇਹ ਹਰ ਧਰਮ, ਹਰ ਕੌਮ, ਹਰ ਸੋਚ ਨੂੰ ਆਪਣੇ ਹਰ ਪ੍ਰੋਗਰਾਮਾਂ ਦੇ ਵਿੱਚ ਇਨਵਾਈਟ ਕਰਦੇ ਨੇ, ਉਹਨਾਂ ਨੂੰ ਮਿਲ ਕੇ ਬਿਠਾਉਂਦੇ ਨੇ ਔਰ ਇੱਕ ਸਦਭਾਵਨਾ, ਪਿਆਰ ਔਰ ਆਪਸੀ ਭਾਈਚਾਰੇ ਦਾ ਬਹੁਤ ਵਧੀਆ ਸੰਦੇਸ਼ ਹੈ। ਇਸ ਮੁਬਾਰਕ ਦਿਨ ਤੇ ਇੱਕ ਵਾਰੀ ਫੇਰ ਸਾਰਿਆਂ ਨੂੰ ਲੱਖ ਲੱਖ ਵਧਾਈ।
ਅੱਜ ਕਾਦੀਆਂ ਵਿਖੇ ਈਦ ਦੀ ਮੁਬਾਰਕਬਾਦ ਸਾਡੇ ਅਹਿਮਦੀਆ ਜਮਾਤ, ਜਿਹੜੇ ਹਮੇਸ਼ਾ ਪਿਆਰ ਵੰਡਦੇ ਰਹੇ ਨੇ ਔਰ ਲੋਕਾਂ ਲਈ ਸੁੱਖ ਮੰਗਦੇ ਰਹੇ ਨੇ, ਅੱਜ ਉਹਨਾਂ ਨੂੰ ਸਮੁੱਚੀ ਟੀਮ ਨਾਲ ਮੁਬਾਰਕਬਾਦ ਦੇਣ ਪਹੁੰਚੇ ਹਾਂ। ਬਾਕੀ ਵੀ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੇ ਸਾਰੇ ਸਾਡੇ ਭਾਈਚਾਰੇ ਨੂੰ, ਸਾਡੇ ਸਾਰੇ ਪਰਿਵਾਰਾਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਬਾਦ।
क्या पैगाम देना चाहते
हैं? देश को पैगाम ये है कि सबसे पहले अस्सलाम वालेकुम वरहमतुल्लाहि वबरकातुहू। तमाम देशवासियों को खुदा की तरफ से सलामती पहुँचे। हिंदुस्तान एक तमाम मज़ाहिब का गुलदस्ता है। हर मज़हब के अपने अपने मज़हबी त्यौहार होते हैं और खुशियाँ मनाई जाती हैं, एक दूसरे में बांटी जाती हैं। इसी तरह इस्लाम में दो बड़े त्यौहार हैं, एक ईद उल फितर और एक ईद उल अज़हा। ईद उल फितर रमज़ान के रोज़ों के बाद आती है और रोज़े जो हैं, जो व्रत है, वो दूसरे मज़ाहिब में भी रखे जाते हैं, अलग उनकी सूरत होती है, लेकिन बहरहाल इस्लाम में यह है कि 29 या 30 दिन पूरा महीना रोज़ा रखना है, सुबह से शाम तक भूखा प्यासा रहना है और खुदा की इबादत करना है। हज़रत मोहम्मद मुस्तफ़ा सल्लल्लाहु अलैहि वसल्लम ने फरमाया है कि अगर एक इंसान भूखा प्यासा रहे लेकिन लड़ाई झगड़ा ना छोड़े, गाली गलौज ना छोड़े, लोगों के हुकूक गसब करे, तो फिर उसके भूखा प्यासा रहने का कोई फ़ायदा नहीं। तो इसलिए ये ईद जहाँ खुदा ताला की इबादत करने, खुदा ताला का कुर्ब हासिल करने की तहरीक करती है, वहाँ मखलूक खुदा की हमदर्दी का भी सबक देती है। यही ईद उल फितर का पैगाम है।
ਮੈਂ ਵਿਜੇ ਕੁਮਾਰ, ਬਲਾਕ ਨੋਡਲ ਅਫਸਰ ਕਾਦੀਆਂ 1। ਅੱਜ ਮੈਂ ਅਹਿਮਦੀਆ ਜਮਾਤ ਦੇ ਹੈੱਡਕੁਆਟਰ ਕਾਦੀਆਂ ਵਿਖੇ ਈਦ ਉਲ ਫਿਤਰ ਦੇ ਤਿਉਹਾਰ ਦੇ ਸੰਬੰਧ ਦੇ ਵਿੱਚ ਆਪਣੇ ਅਹਿਮਦੀਆ ਭਾਈਚਾਰੇ ਨਾਲ ਈਦ ਮਨਾਉਣ ਵਾਸਤੇ, ਉਹਨਾਂ ਨੂੰ ਵਧਾਈਆਂ ਦੇਣ ਵਾਸਤੇ ਇੱਥੇ ਪਹੁੰਚਿਆ ਹਾਂ। ਤੇ ਸੰਸਾਰ ਦੇ ਵਿੱਚ ਅੱਜ ਜਿੱਥੇ ਵੀ ਸਾਡੇ ਭਰਾ ਬੈਠੇ ਨੇ, ਸਾਰਿਆਂ ਨੂੰ ਹੀ ਈਦ ਉਲ ਫਿਤਰ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਇਸੇ ਤਰ੍ਹਾਂ ਦਾ ਹੀ ਪ੍ਰੇਮ ਪਿਆਰ ਜਿਹੜਾ ਆ ਸਾਰੇ ਹੀ ਮਜ਼ਹਬਾਂ ਦੇ ਵਿੱਚ ਬਣਿਆ ਰਵੇ। ਤੇ ਅੱਜ ਇੱਥੇ ਆ ਕੇ ਬਹੁਤ ਹੀ ਵਧੀਆ ਲੱਗਿਆ। ਇੱਥੇ ਸਾਨੂੰ ਮਤਲਬ ਬਹੁਤ ਹੀ ਭਰਾਤਰੀ ਭਾਵ ਦਾ ਜਿਹੜਾ ਆ ਉਹ ਮਾਹੌਲ ਵੇਖਣ ਨੂੰ ਮਿਲਿਆ। ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨਾਲ ਹਮੇਸ਼ਾ ਹੀ ਸਮਾਜ ਦੇ ਵਿੱਚ ਜਿਹੜੀ ਹੈ ਉਹ ਪ੍ਰਗਤੀ ਹੁੰਦੀ ਹੈ ਤੇ ਮੈਂ ਆਸ ਕਰਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਹੁੰਦੇ ਰਹਿਣੇ ਚਾਹੀਦੇ ਆ। ਤੇ ਮੈਂ ਲਾਸਟ ਦੇ ਵਿੱਚ ਇਹੀ ਕਹਾਂਗਾ ਕਿ ਪੂਰੇ ਸੰਸਾਰ ਦੇ ਵਿੱਚ ਜਿਹੜੇ ਸਾਡੇ ਅਹਿਮਦੀਆ ਭਾਈਚਾਰੇ ਨਾਲ ਸੰਬੰਧਿਤ ਸਾਰੀ ਕਮਿਊਨਿਟੀ ਬੈਠੀ ਆ, ਸਾਰੇ ਦੇਸ਼ ਵਾਸੀਆਂ ਨੂੰ ਈਦ ਉਲ ਫਿਤਰ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਜੀ।
ਅੱਜ ਈਦ ਉਲ ਫਿਤਰ ਦੇ ਮੌਕੇ ਤੇ ਮੈਂ ਜਮਾਤ ਅਹਿਮਦੀਆ ਦੇ ਦਫ਼ਤਰ ਆਇਆ। ਖਾਨ ਸਾਹਿਬ ਤੇ ਸਾਰੇ ਜਿੰਨੇ ਵੀ ਜਮਾਤ ਦੇ ਨੁਮਾਇੰਦੇ ਨੇ, ਸਾਰੇ ਇੱਥੇ ਬਸ਼ਿੰਦੇ ਨੇ ਸਾਡੇ ਭਾਈਚਾਰੇ ਦੇ, ਸਾਰਿਆਂ ਨੂੰ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਲੱਖ ਲੱਖ ਵਧਾਈ ਦਿੰਦਾ। ਤੇ ਮੇਰੇ ਸਾਥੀ ਜਿਹੜੇ ਮੇਰੇ ਨਾਲ ਆਏ ਨੇ, ਪੰਚ ਸਰਪੰਚ, ਸਾਰਿਆਂ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ, ਬਿਕਰਮਜੀਤ ਸਿੰਘ ਜੀ ਮਜੀਠੀਆ ਵੱਲੋਂ, ਸਾਰਿਆਂ ਵੱਲੋਂ ਆਪਣੇ ਮੁਸਲਮ ਭਾਈਚਾਰੇ ਨੂੰ ਮੈਂ ਇਸ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਤੇ ਖੁਦਾ ਦੇ ਅੱਗੇ ਦੁਆ ਕਰਦਾ ਕਿ ਸਾਰਿਆਂ ਦੇ ਉੱਪਰ ਮਿਹਰ ਭਰਿਆ ਹੱਥ ਬਣਾ ਕੇ ਰੱਖੇ, ਸਾਰਿਆਂ ਨੂੰ ਨਾਮ ਬੰਦਗੀ ਵਾਲੇ ਪਾਸੇ ਲਿਜਾਏ ਤੇ ਤੰਦਰੁਸਤੀਆਂ ਬਖਸ਼ੇ।